ਕੀ ਹੋ ਗਿਆ?
ਯਾਰ ਮੰਮੀ, ਕਿੰਨੇ ਜਿਨ੍ਹਾਂ ਨੇ ਮੈਸੇਜ ਪਤਾ ਕੀ ਹੁੰਦੇ ਆ? ਭਾਈ, ਲਵ ਸਟੋਰੀ ਸੁਣਾ ਆਪਣੀ।
ਕੀ?
ਕੀ ਸੁਣਾਵਾਂ?
ਲਵ ਸਟੋਰੀ ਸੁਣਾ ਦਿੰਦੇ ਆ, ਚਲੋ ਬੈਠੋ।
ਨਾਲ ਨਾਲ ਤੁਸੀਂ ਆਪਣਾ ਖਾਣਾ ਪਾਣੀ ਤੇ ਨਾਲ ਨਾਲ ਕਿੱਦਾਂ?
ਇਹ ਗੱਲ ਹੈਗੀ ਆ ਦੋ ਹਜ਼ਾਰ ਉੱਨੀ ਦੀ।
ਮੇਰੀ ਦਾਦੀ।
ਕਹਿੰਦਾ ਸੁੱਟਣਾ।
ਮੇਰੀ ਆ ਮੰਮੀ, ਮੇਰੀ ਮੰਮੀ ਆ, ਮੇਰੀ ਮੰਮੀ ਪੜੂ ਯੂ ਹੂੰ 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 ਬੁੱਕੋ
ਨੂੰ ਬਾਬੂ
ਹਾਏ ਰੱਬਾ,
ਬਾਬੂ ਛੱਡ ਦੇ ਉਹਨੂੰ।
ਨਹੀਂ
ਮੈਨੂੰ ਨੀ ਪਤਾ। ਆਏ ਬਾਬੂ ਬੱਲੇ ਮਾਟੋ ਛੱਡੋ ਦਾਦੀ।
ਪਰੇ ਹੁੰਦਾ ਕਿ ਨਹੀਂ ਤੂੰ ਫੇਰ ਹੁਣ?
ਏ ਹਾਏ ਰੱਬਾ।
ਨੰਨੂ, ਤੂੰ ਲਵ ਸਟੋਰੀ ਸੁਣਨੀ?
ਮੈਂ
ਮੇਰੇ ਕੋ ਕਾ ਤੋਂ ਕਾ ਤੋਂ ਕਾ ਤੋਂ ਕਾ ਤੋਂ
ਮੇਰਾ ਮੁੰਡਾ ਉਹਦੀ ਦਾਦੀ ਲੈਣ ਲੱਗਾ ਸੀ।
ਮੰਮੀ ਆ ਜਾ।
ਫੇਰ ਫੜ ਲਿਆ। ਉਹ ਨੰਨੂ ਆਓ।
ਓ ਉਹ ਵਧੀਆ।
ਜਾਂਦਾ ਨਹੀਂ, ਪੀਤੀ ਨੂੰ ਪਾਉਂਦਾ ਕਹਿੰਦਾ। ਕੀ ਹੋਇਆ ਨੰਨੂ? ਦਾਦੀ ਨੂੰ ਪਕੜ ਲਿਆ।
ਕਾਫੀ ਦਿਨਾਂ ਤੋਂ ਮੈਸੇਜ ਆ ਰਹੇ ਸੀਗੇ, ਸਾਰੇ ਜਾਣੇ ਕਹਿੰਦੇ ਵੀ ਆਪਣੀ ਲਵ ਸਟੋਰੀ ਸੁਣਾਓ, ਲਵ ਸਟੋਰੀ ਸੁਣਾਓ। ਅੱਜ ਤੁਹਾਨੂੰ ਆਪਾਂ ਆਪਣੀ ਲਵ ਸਟੋਰੀ ਸੁਣਾਉਂਦੇ ਆ। ਦੋ ਮਿੰਟ ਪਹਿਲਾਂ ਕੂਲਰ ਆਫ ਕਰੋ, ਥੋੜੀ ਜਿਹੀ ਗੱਲਬਾਤ ਤੁਹਾਨੂੰ ਸੁਣਾ ਦਿੰਦਾ, ਬਾਕੀ ਤੁਹਾਨੂੰ ਫੇਰ ਸੁਣਾਉਂਦਾ ਨਾਲ ਨਾਲ। ਆਇਆ ਲੈ ਜਿਹੜਾ ਤੂੰ ਅੱਜ ਕੱਢੀ ਜਾਣਾ
ਕਿਉਂਕਿ ਕੂਲਰ ਜਿਹੜਾ ਅਸੀਂ ਬਾਹਰਲੀ ਸਾਈਡ ਤੋਂ ਹੁਣ ਲਗਾ ਚੁੱਕੇ ਆ ਤੇ ਇਹ ਜਿਹੜਾ ਬਾਹਰੋਂ ਹਵਾ ਬਹੁਤ
ਬਸ ਇੰਨਾ ਕੁ ਰਹਿਣ ਦੇ, ਬਸ ਉਨਾ ਕੁ ਰਹਿਣ ਦੇ, ਚੱਲਦਾ ਜਿੰਨਾ ਚੱਲਦਾ ਉਨਾ ਕੁ ਰਹਿਣ ਦੇ, ਥੋੜਾ ਚਲਾ ਦੇ ਇੱਕ ਨੰਬਰ ਤੇ।
ਹਵਾ ਬਹੁਤ। ਹਾਂਜੀ, ਥੋੜਾ ਜਿਹਾ
ਕਰ ਦੇ ਜਾਂਦੀ ਮੈਂ
ਮੈਂ ਉਹ ਵੀ ਬੰਦ ਕਰਤਾ।
मैंने कर्ज भी लेकर मैं तो कर्ज भी लेकर आया था, वो कहाँ पर है कर्ज?
ਉਹਨੂੰ ਪਤਾ।
ਜੋ ਅਸਿੰਸਨ ਨਮ ਨੋ ਨਮ ਤੁਮ।
ਸਾਰੇ ਜਾਣੇ ਕਹਿੰਦੇ ਜੀ ਲਵ ਸਟੋਰੀ ਸੁਣਾਓ, ਲਵ ਸਟੋਰੀ ਹੈ ਕਿ ਇਦਾਂ।
ਦਾਦੀ।
ਮੈਂ ਨਾ ਆਪਣੇ ਨਾਨਕ ਮਤਲਬ ਨਾਨਕਿਆਂ ਦੇ ਮੈਂ ਬਹੁਤ ਘੱਟ ਜਾਂਦਾ ਸੀ, ਬਹੁਤ ਜ਼ਿਆਦਾ, ਮਤਲਬ ਬਹੁਤ ਘੱਟ। ਮੈਂ ਨਾਨਕਿਆਂ ਦੇ ਬਹੁਤ ਘੱਟ, ਜਿੱਦਾਂ ਹੁਣ ਮੈਨੂੰ ਨਾਨਕੇ ਦੇ ਗਿਆ ਨੂੰ ਹੋ ਗਏ ਸੀ ਵੀ ਕਹਿ ਦਈਏ ਵੀ ਪੰਜ ਕੁ ਸਾਲ ਹੋ ਗਏ ਆ ਨਾ ਮੰਮੀ, ਪੰਜ ਛੇ ਸਾਲ ਹੋ ਗਏ ਮੈਂ ਨਹੀਂ ਨਾਨਕਿਆਂ ਦੇ ਕਦੀ ਗਿਆ ਸੀ। ਪੰਜਾਂ ਛੇ ਸਾਲਾਂ ਬਾਅਦ ਲੋ ਜੀ ਟਾਈਮ ਆ ਗਿਆ ਨਾਨਕਿਆਂ ਦੇ ਜਾਣ ਦਾ। ਉੱਧਰ ਸੀਗਾ ਵਿਆਹ, ਨਾਨਕਿਆਂ ਦੇ ਸੀਗਾ ਵਿਆਹ, ਤੇ ਵਿਆਹ ਤੇ ਗਏ ਸੀ ਨਾਨਕਿਆਂ ਦੇ। ਉਹ ਵਿਆਹ ਤੇ ਜਿੱਦਾਂ ਕਹਿ ਦਈਏ ਵੀ ਵਿਆਹ ਸੀਗਾ ਮਾਮੇ ਕੇ, ਮਤਲਬ ਉੱਥੇ ਨਾਲ ਦੇ ਘਰ 'ਚ ਸਾਡੇ, ਮਤਲਬ ਮੰਮੀ ਦੇ ਚਾਚੇ ਤਾਇਆ 'ਚ ਸੀਗਾ। ਤੇ ਮੈਨੂੰ ਵੀ ਹੱਥ ਪਰਾ ਕਰ ਲਾ, ਚਾਚੇ ਤਾਏ ਤੇ ਸੀਗਾ ਵਿਆਹ ਤੇ ਅਸੀਂ ਵਿਆਹ ਚਲੇ ਗਏ ਜੀ। ਉਧਰ ਨਾ ਮੇਰੀ ਮੈਨੂੰ ਸ਼ੌਂਕ ਹੈ ਵੀ ਜਿੱਦਾਂ ਟੀ ਸ਼ਰਟ ਆ, ਜਿੱਦਾਂ ਸ਼ਰਟ ਆ ਲਾ ਲਓ, ਟੈਟ ਟੈਟ ਦਾ, ਜਿੱਦਾਂ ਹੁਣ ਆ ਫਿਟਿੰਗ ਦੇ ਵਿੱਚ ਜਿੱਦਾਂ ਕਾਫੀ ਸੋਹਣੀ ਲੱਗਦੀ ਪਈ, ਮੈਨੂੰ ਪਤਾ ਮੈਂ ਕੀ ਕਹਿ ਸਕਦਾ ਹੁਣ। ਤੇ ਉਹ ਹਨਾ ਵੀ ਮੈਂ ਨਾ ਟੀ ਇਹਨਾਂ ਦੀ ਇੱਥੇ ਦੁਕਾਨ ਹੁੰਦੀ ਸੀ ਪ੍ਰੀਤੀ ਉਹਨਾਂ ਦੀ ਉੱਥੇ ਸਟੀਚਿੰਗ ਦੀ। ਪੁੱਤ ਕੱਟਦਾ ਪਿਆ ਤੁਹਾਨੂੰ ਦਿੰਦਾ ਖਾਣ ਨੂੰ, ਠੀਕ ਆ? ਹੁਣ ਚੁੱਪ ਕਰ ਜਾਓ, ਠੀਕ ਆ? ਚੁੱਪ ਕਰ ਜੂਗੇ ਪੱਕਾ? ਤੂੰ ਕਹ ਪੀਛ ਚੁੱਪ ਕਰ ਜਾਓ ਤੁਸੀਂ। ਹਾਂ ਹਾਂ। ਤੇ ਕਾਫੀ ਹਨਾ ਟੀ ਸ਼ਰਟ ਨਾ ਥੋੜੀ ਜਿਹੀ ਸੀਗੀ ਖੁੱਲੀ, ਮੈਂ ਕਿਹਾ ਚੱਲ ਟਾਈਟ ਕਰਾ ਲਈਏ। ਇਹਨਾਂ ਦੀ ਉੱਥੇ ਦੁਕਾਨ ਹੁੰਦੀ ਸਟਿਚਿੰਗ ਦੀ। ਇਹਦੇ ਤੂੰ ਵੀ ਵਿੱਚ ਆ ਯਾਰ, ਏਦਾਂ ਫੇਰ ਗੱਲ ਬਣਨੀ ਆ। ਆ ਫੋਨ ਫੜਾ ਇੱਧਰ।
ਮੈਨੂੰ ਸੰਗ ਲੱਗਦੀ।
ਨਹੀਂ ਨਹੀਂ ਆਇਆ, ਸੰਗ ਲੱਗਦੀ, ਆਇਆ ਆਇਆ। ਫਿਰ ਨਾ ਅਸੀਂ ਚਲ ਗਏ ਇਹਨਾਂ ਦੀ ਦੁਕਾਨ ਤੇ, ਮਾਮੇ ਦਾ ਮੁੰਡਾ ਲੈ ਗਿਆ ਸੌਰਵ, ਕਹਿੰਦਾ ਚੱਲ ਚੱਲੀਏ ਸਟਿਚਿੰਗ ਦੀ ਦੁਕਾਨ ਤੇ। ਉਹ ਇਹਨਾਂ ਦੀ ਦੁਕਾਨ ਸੀ ਪ੍ਰੀਤੀ ਕੀ ਉੱਥੇ ਹਨਾ, ਉੱਥੇ ਚਲ ਗਏ ਅਸੀਂ ਦੁਕਾਨ ਤੇ। ਤੇ ਉੱਥੇ ਭਰਾਵਾ ਪ੍ਰੀਤੀ ਹੈ ਨਹੀਂ ਸੀ, ਪ੍ਰੀਤੀ ਮੰਮਾ ਸੀਗੇ ਤੇ ਬਾਕੀ ਕੁੜੀਆਂ ਸੀਗੀਆਂ ਦੋਨੇ ਹੀ। ਤੇ ਲੋ ਜੀ ਉੱਥੇ ਮੈਂ ਕਿਹਾ ਜੀ ਆਹ ਸ਼ਰਟ ਟਾਈਟ ਕਰਾਉਣੀ ਸੀ, ਕਹਿੰਦੀ ਮੰਮਾ ਜੀ ਉੱਥੇ। ਮੈਂ ਕਿਹਾ ਮੈਂ ਕਿਹਾ ਆਂਟੀ ਸ਼ਰਟ ਕਰਾਉਣੀ ਸਹੀ। ਮੈਂ ਨਾਪ ਨੂੰ ਦਿੱਤਾ, ਮਾਮੇ ਦੇ ਮੁੰਡੇ ਨੂੰ ਇਹਦੇ ਘਰ ਤੇ ਜਾਣਦੇ ਸੀ। ਗੱਲਾਂ ਬਾਤਾਂ ਕਰੀ ਗਏ ਕਰੀ ਗਏ। ਚਲੋ ਜੀ ਉੱਧਰੋਂ ਆ ਗਈ ਪ੍ਰੀਤੀ ਐਕਟਿਵਾ ਲੈ ਕੇ, ਮੇਰੀ ਕਾਲੀ ਐਕਟਿਵਾ ਦਾ ਐਕਟਿਵਾ ਲੈ ਕੇ ਆ ਗਈ। ਐਕਟਿਵਾ ਕਿਹੜੀ, ਜੁਪੀਟਰ ਸੀ ਉਦੋਂ?
ਨਹੀਂ, ਉਹ ਮਾਸੀ ਵਾਲੀ।
ਹਾਂ, ਐਕਟਿਵਾ ਲੈ ਕੇ ਆ ਗਏ ਭਰਾਵਾ ਉੱਥੇ। ਤੇ ਇਹ ਮੈਂ ਕਿਹਾ ਲੈ ਵੀ ਪ੍ਰੀਤੀ ਆਈ, ਅੱਖਾਂ ਨੱਖਾਂ ਚਲੋ ਮਿਲੀਆਂ ਹਨਾ। ਮੈਂ ਕਿਹਾ ਯਾਰ ਇਹ ਨਿੱਕੀ ਜਿਹੀ ਹੀਰੋ ਲੱਗਦੀ ਦੇਖਣ ਨੂੰ। ਤੇ ਹੁਣ ਮੈਂ ਭਰਾਵਾ ਅੱਗੇ ਨਾ ਖੜਾ ਰਿਹਾ ਉੱਥੇ, ਸ਼ਰਟ ਸ਼ੁਰਟ ਸਹੀ ਕਰਾਈ, ਉੱਥੇ ਗੱਲਾਂ ਕਰਨ ਲੱਗ ਪਏ। ਮੰਮੀ ਮੈਨੂੰ ਪੁੱਛਣ ਲੱਗ ਪਏ ਵੀ ਮੁੰਡਾ ਕੌਣ ਆ ਮਾਮੇ ਦੇ ਮੁੰਡੇ ਨੂੰ। ਕਹਿੰਦੇ ਵੀ ਸਾਡੇ ਮਤਲਬ ਆਪਣੇ ਮਾਮੇ, ਉਹ ਕਹਿੰਦਾ ਵੀ ਮੇਰੀ ਭੂਆ ਦਾ ਮੁੰਡਾ ਆ। ਉਹਨੇ ਏਦਾਂ ਕਿਹਾ ਵੀ ਮੇਰੀ ਭੂਆ ਦਾ ਮੁੰਡਾ ਆ। ਉੱਥੇ ਮੈਂ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਕਿਹਾ ਚੱਲ ਚੱਲੀਏ ਆਪਾਂ। ਇਹਦਾ ਸੌਰਵ ਕਹਿੰਦਾ ਚੱਲ ਚੱਲੀਏ। ਅਸੀਂ ਭਰਾਵਾ ਉੱਥੋਂ ਹੁਣ ਚੱਲੇ, ਪ੍ਰੀਤੀ ਮੇਰੇ ਵੱਲ ਦੇਖੀ ਜਾਵੇ ਦੇਖੀ ਜਾਵੇ, ਤੇ ਜਿਉਂ ਦੇਖਣ ਲੱਗੀ ਇਹ ਨਿਗਾਹ ਨੂਗਾ ਹੈ ਇਹਨੇ ਰੱਖੀ ਪੂਰੀ ਮੇਰੇ ਤੇ। ਤੇ ਆ ਵੀ ਦਿਖਾ ਕੱਟ ਹੁੰਦਾ, ਦੇਖੋ ਅੱਧਾ ਕੱਟਿਆ ਕਰੋ। ਤੇ ਚਲੋ ਜੀ, ਇੰਨੇ ਤੇ ਜਦੋਂ ਮੈਂ ਦੁਕਾਨ ਚੋਂ ਬਾਹਰ ਆਇਆ, ਉਹ ਤੋਂ ਆਪਣਾ ਮੋਟਰਸਾਈਕਲ ਕੱਢਿਆ। ਇਹ ਮੈਡਮ ਜੀ ਦੇਖੀ ਜਾਣ, ਮੈਂ ਨਾ ਮੋੜ ਇਹਦੇ ਵੱਲ ਨਹੀਂ ਦੇਖਿਆ ਜਿੰਨੇ ਚਿਰ ਮੈਂ ਮੋੜ ਕੱਟ ਇਹਨਾਂ ਦੇ ਅਗਲਾ ਮੋੜ ਕੱਟਿਆ, ਮੈਂ ਇਹਦੇ ਵੱਲ ਧਿਆਨ ਨਹੀਂ ਦਿੱਤਾ ਹੈਂ। ਜਦੋਂ ਮੈਂ ਮੋੜ ਕੱਟਿਆ ਇਹਨਾਂ ਦੇ ਇੱਥੋਂ ਆਪਣੇ ਇਹਨਾਂ ਦੀ ਦੁਕਾਨ ਤੋਂ ਅਗਲਾ ਮੋੜ ਜਦੋਂ ਮੈਂ ਕੱਟਣ ਲੱਗਾ ਹੈਂ, ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ, ਪ੍ਰੀਤੀ ਮੇਰੇ ਵੱਲ ਦੇਖਣ ਡਈ। ਮੈਂ ਕਿਹਾ ਲੈ ਵੀ ਸੌਰਵ ਸਿਆਂ, ਗੱਲ ਬਣਦੀ ਪਈ ਆ। ਤੇ ਉਸ ਤੋਂ ਬਾਅਦ ਜੀ ਫਿਰ ਇੱਦਾਂ ਨਾ ਅਸੀਂ ਵਿਆਹ ਵਿਊਹ ਤੇ ਸੀਗੇ ਦੋ, ਦੋ ਦਿਨ ਜਿੱਦਾਂ ਵਿਆਹ ਤੇ ਸਾਡੇ, ਚਲੋ ਇਹਨਾਂ ਦੀ ਦੁਕਾਨ ਸੀਗੀ ਰੋ- ਰੋਡ ਤੇ, ਅਸੀਂ ਲੰਘਦੇ ਉੱਥੇ ਬੈਠੀ ਹੁੰਦੀ ਸੀ, ਇਹਨੇ ਦੇਖੀ ਜਾਣਾ, ਮੈਂ ਇਹਦੇ ਵੱਲ ਦੇਖੀ ਜਾਣਾ। ਦੋ ਦਿਨ ਅੱਧੀ ਅੱਖ ਮਟਕਾ ਚੱਲਦਾ ਰਿਹਾ ਭਰਾਵਾ, ਦੋ ਦਿਨ ਇੱਕ ਦੂਜੇ ਵੱਲ ਹੀ ਦੇ।
ਇਹ ਗੱਲ ਸੁਣਿਓ ਵੀ, ਗੁੱਸਾ ਨਾ ਕਰਿਓ, ਇਹ ਡਾਇਰੈਕਟ ਹੈ ਅੱਜ, ਇਹ ਡਾਇਰੈਕਟ ਹੀ ਅੱਜ।
ਚਲੋ ਕੋਈ ਨਾ ਵੀ ਇੰਨਾ ਕੁ ਤਾਂ ਚੱਲਦਾ ਆ, ਅਸੀਂ ਦੇਖਦੇ ਰਹੇ ਇੱਕ ਦੂਜੇ ਵੱਲ, ਚਲੋ ਹਨਾ। ਤੇ ਉਸ ਤੋਂ ਬਾਅਦ ਜੀ ਬਾਅਦ ਚੋਂ ਆ ਗਈ ਗੱਲ ਜੀ ਨੰਬਰ ਤੇ। ਤੇ ਇਹ ਮੈਂ ਕਿਹਾ ਚੱਲ, ਮੈਂ ਸੌਰਵ ਨੂੰ ਕਿਹਾ, ਮੈਂ ਕਿਹਾ ਵੀ ਸੌਰਵ ਗੱਲ ਕਰ ਲੈਂਦੇ, ਕੁੜੀ ਮੈਂ ਕਿਹਾ ਸੋਹਣੀ ਆ, ਪਰ ਮੈਂ ਕਿਹਾ ਵੀ ਵਿਆਹ ਹੀ ਕਰਾਉਣਾ ਆ, ਵੀ ਆਪਣੀ ਆਦਤ ਉਹ ਨਹੀਂ ਹੈਗੀ ਵੀ ਉਹ ਆਦਤ ਨਹੀਂ ਹੈਗੀ ਵੀ ਗੱਲਬਾਤ ਕਰ ਲਈ ਆ ਜੀ, ਚਲੋ ਜੀ ਬਾਅਦ ਚੋਂ ਨਾ ਛੱਡ ਦਈਏ, ਇੱਦਾਂ ਨਹੀਂ। ਤੇ ਅਸੀਂ ਜੀ ਮੈਂ ਨੰਬਰ ਨੰਬਰ ਚਲੋ ਸਾਡਾ ਐਕਸਚੇਂਜ ਹੋ ਗਿਆ, ਇੱਦਾਂ ਹੀ ਗੱਲ ਕਰ ਕਰਦੇ ਕਰਦੇ ਨਾ ਹੋ ਗਿਆ ਤੇ ਸਾਡੀ ਹੋ ਗਈ ਗੱਲਬਾਤ। ਤੇ ਗੱਲਬਾਤ ਚੱਲਦੀ ਰਹੀ, ਚੱਲਦੀ ਰਹੀ, ਹੋਰ ਚੱਲਦੇ ਚੱਲਦੇ ਸਾਲ ਹੋ ਗਿਆ ਇੱਦਾਂ ਹੀ ਹਨਾ। ਤੇ ਜਿੰਨੇ ਨੂੰ ਜੀ ਗੱਲਬਾਤ ਹੋਈ ਵੀ ਬਾਅਦ ਚੋਂ ਆ ਗਈ ਗੱਲ ਜੀ ਸਾਡੇ ਵਿਆਹ ਤੇ। ਵਿਆਹ ਤੇ ਗੱਲ ਹੋ ਗਈ, ਜਦੋਂ ਆਪਾਂ ਗੱਲ ਤੋਰੀ ਆ ਜੀ, ਅਸੀਂ ਗੱਲਬਾਤ ਕੀਤੀ ਵੀ ਕਿਉਂਕਿ ਅਸੀਂ ਪਹਿਲਾਂ ਤਾਂ ਮਤਲਬ ਘੁੰਮੇ ਬੜੇ ਹਨਾ, ਕਿਉਂਕਿ ਅਸੀਂ ਬੜਾ ਘੁੰਮਣਾ ਭਰਾਵਾ, ਬੜੀ ਐਸ਼ ਕੀਤੀ ਹਨਾ ਘੁੰਮ ਫਿਰ ਕੇ। ਤੇ ਜਦੋਂ ਗੱਲ ਆ ਗਈ ਵਿਆਹ ਤੇ, ਚਲੋ ਜੀ ਕੋਈ ਵੀ ਨਹੀਂ ਮੰਨਦਾ ਸੀ ਵਿਆਹ ਨੂੰ, ਕਿਉਂਕਿ ਤੁਹਾਨੂੰ ਪਤਾ ਹੈ ਵੀ ਹਰੇਕ ਦੇ ਘਰ ਦੇ ਹੁੰਦਾ ਵੀ, ਕਿਉਂਕਿ ਮੇਰੇ ਕੋਲ ਵੀ ਨਹੀਂ ਸੀਗਾ ਕੁਛ ਹਨਾ। ਇਹਨਾਂ ਦੇ ਘਰ ਦੇ ਵੀ ਚਲੋ ਆਪਣੀ ਜਗ੍ਹਾ ਸਹੀ ਹੈ ਨਾ, ਬੰਦੇ ਦੇ ਕੋਲ ਵੀ ਕੁਝ ਹੋਣਾ ਚਾਹੀਦਾ ਹੈ ਨਾ। ਮੇਰੇ ਤੋਂ ਨਾ ਮੇਰਾ ਘਰ ਸੀਗਾ ਕੀ, ਅਗਲੇ ਨੇ ਮੋਟਰਸਾਈਕਲ ਦੀ ਇਕੱਲਾ ਮੋਟਰਸਾਈਕਲ ਨੂੰ ਜੱਟਣਾ, ਉਹਦੀਆਂ ਵੀ ਕਿਸ਼ਤਾਂ ਤੇ, ਉਹ ਵੀ ਕਿਸ਼ਤਾਂ ਤੇ, ਉਦੋਂ ਕਿਸ਼ਤਾਂ ਦੇਣ ਦੀਆਂ ਮੋਟਰਸਾਈਕਲ ਦੀਆਂ ਨਾ। ਮਤਲਬ ਵੀ ਗੱਲ ਇੱਦਾਂ ਆ ਵੀ ਉਦੋਂ ਸਾਡੀ ਸੀਗੀ ਨਿਆਣ ਮੱਤ ਨਾ, ਸਾਨੂੰ ਨਹੀਂ ਸਮਝ ਸੀ ਨਾ ਵੀ ਗੱਲ। ਹੁਣ ਇੱਦਾਂ ਅੱਜ ਕੱਲ੍ਹ ਦੇ ਨਿਆਣੇ ਚਲੋ ਲਾ ਲਈਏ ਨਾ, ਆਪਾਂ ਵੀ ਚਲੋ ਅੱਜ ਕੱਲ੍ਹ ਦੇ ਚ ਆਉਂਦੇ, ਪਰ ਗੱਲ ਇੱਦਾਂ ਹੁਣ ਸਮਝਦਾਰ ਵੀ ਬੰਦਾ ਚਾਹੀਦਾ ਨਾ ਆਪਾਂ ਨੂੰ। ਚਲੋ ਹੁਣ ਬਹੁਤ ਸਮਝਿਆ ਘਰ, ਕਿਉਂਕਿ ਨਿਆ ਮੁੰਡਾ ਆਇਆ ਇੱਕ ਹਨਾ, ਚਲੋ ਬੱਚਾ ਆ ਤੇ ਸਮਝਦਾਰੀ ਚਲੋ ਕਾਫੀ ਆ ਨਾ, ਹੁਣ ਘਰ ਬਾਰ ਆਪਣਾ ਆਪ ਬਣਾਉਣ ਦੇ ਆ ਨਾ, ਅਕਲ ਕਾਫੀ ਆ, ਪਹਿਲਾਂ ਨਹੀਂ ਹੁੰਦੀ ਸੀ, ਪਹਿਲਾਂ ਅਕਲ ਨਹੀਂ ਸੀਗੀ ਇੰਨੀ ਹਨਾ। ਤੇ ਹੁਣ ਤਾਂ ਚਲੋ ਕਾਫੀ ਜ਼ਿਆਦਾ ਅਕਲ ਆ ਗਈ ਆ। ਹੁਣ ਜੇ ਸੋਚਿਆ ਜਾਵੇ ਵੀ ਪਹਿਲਾਂ ਤਾਂ ਬੰਦਾ ਆਪਣਾ ਕੰਮ ਕੁਮ ਕੰਮ ਕੁਮ ਸੈੱਟ ਕਰੇ ਤੇ ਬੰਦਾ ਮਤਲਬ ਵਿਆਹ ਵੀ ਉਹਦਾ ਸੋਚੇ, ਮਤਲਬ ਵੀ ਪਹਿਲਾਂ ਬੰਦਾ ਆਪਣੇ ਪੈਰ ਹਨਾ ਬੰਨ ਲਵੇ, ਫੇਰ ਹੀ ਫਾਇਦਾ ਵਿਆਹ ਕਰਾਉਣ ਦਾ। ਜੇ ਮਤਲਬ ਆਪਾਂ ਆਪਣੇ ਪੈਰ ਨਹੀਂ ਬੰਨੇ, ਫੇਰ ਨਹੀਂ ਕੋਈ ਫਾਇਦਾ ਵਿਆਹ ਕਰਾਉਣ ਦਾ, ਕਿਉਂਕਿ ਸਾਡਾ ਤਾਂ ਉਦੋਂ ਕੋਈ ਹੁੰਦਾ ਨਹੀਂ ਸੀਗਾ, ਨਾ ਕੋਈ ਘਰ ਸੀ ਨਾ ਕੋਈ ਸੀ, ਹਾਂ ਮੇਰੇ ਕੋਲ ਕੁਛ ਨਹੀਂ ਸੀਗਾ। ਤੇ ਕਹਿ ਦੀ ਇਹ ਚਾਹੁੰਦੇ ਸੀ ਵਿਆਹ ਹੋ ਜਾਵੇ ਹਨਾ। ਉਦੋਂ ਨਿਆਣ ਮੱਤ ਸੀ, ਇੰਨੀ ਅਕਲ ਨਹੀਂ ਸੀ, ਮੈਂ ਉਮਰ ਕਿੰਨੀ ਹੁੰਦੀ ਉੱਨੀ ਵੀਹ ਸਾਲ ਦੀ, ਕੁਛ ਵੀ ਨਹੀਂ, ਨਿਆਣ ਮੱਤ ਹੁੰਦੀ। ਅੱਜ ਕੱਲ੍ਹ ਦੇ ਨਿਆਣੇ ਅੱਜ ਕੱਲ੍ਹ ਦੇ ਨਿਆਣੇ ਗਲਤ ਸਟੈਪ ਚੱਕ ਲੈਂਦੇ ਆ, ਘਰ ਦੇ ਕਹਿੰਦੇ ਆ ਵੀ ਨਹੀਂ ਨਹੀਂ ਆਪਾਂ ਤਾਲੇ ਮਾਰਦੇ ਆ ਨਾ ਘਰਦਿਆਂ ਦੇ, ਯਾਰ ਘਰਦਿਆਂ ਨੂੰ ਮਾੜਾ ਕਹਿਣ ਲੱਗ ਪਈਦਾ, ਯਾਰ ਘਰ ਦੇ ਵਿਆਹ ਨਹੀਂ ਕਰਦੇ। ਕਾਹਦੇ ਨਹੀਂ ਕਰਦੇ? ਇਸ ਗੱਲੋਂ ਨਹੀਂ ਕਰਦੇ ਕਿਉਂਕਿ ਬੰਦਾ ਸੈੱਟ ਹੀ ਨਹੀਂ ਹੁੰਦਾ ਅਗਲਾ। ਹੁਣ ਅਸੀਂ ਜੇ ਗੱਲ ਕਰੀਏ ਸਾਡੇ ਨਿਆਣੇ ਆ ਨਾ, ਕੱਲ੍ਹ ਨੂੰ ਸਾਡੇ ਨਿਆਣੇ ਵੱਡੇ ਹੋਣੇ ਆ ਨਾ, ਕੱਲ੍ਹ ਨੂੰ ਇਹ ਇੱਦਾਂ ਦਾ ਕੋਈ ਗਲਤ ਸਟੈਪ ਚੱਕਣਗੇ ਹਨਾ, ਅਗਲਾ ਬੰਦਾ ਕੋਈ ਉਮਰ, ਇੱਕ ਤਾਂ ਉਮਰ ਘੱਟ, ਇੱਕ ਉੱਤੋਂ ਬੰਦਾ ਕੁਝ ਕਰਦਾ ਨਾ ਹੋਵੇ ਹਨਾ, ਨਾ ਕੋਈ ਪੱਲੇ ਵੀ ਨਾ ਹੋਵੇ, ਘਰ ਬਾਰ ਵੀ ਨਾ ਹੋਵੇ, ਅਸੀਂ ਕਿੱਦਾਂ ਵਿਆਹ ਕਰ, ਅਸੀਂ ਵੀ ਨਹੀਂ ਕਰਾਂਗੇ ਹਨਾ। ਅੱਧੀ ਇਹਦੇ ਘਰ ਦੇ ਵੀ ਨਹੀਂ ਕਰਦੇ ਪਏ, ਠੀਕ ਆ। ਚਲੋ ਜੀ ਬਾਬਾ ਜੀ ਦੀ ਮਿਹਰ ਆ, ਚਲੋ ਹਨਾ ਸਾਰਾ ਕੁਝ ਬਣਾ ਲਿਆ, ਹੌਲੀ ਹੌਲੀ ਘਰ ਆ ਨਾ, ਹੁਣ ਉਹ ਵੀ ਚਲੋ ਬਣ ਜਾਣਾ ਆ, ਕਿਉਂਕਿ ਜਿੱਥੇ ਮੈਂ ਇੰਨਾ ਕੁਛ ਬਣਾ ਲਿਆ ਉੱਥੇ ਮੈਂ ਆਪਣਾ ਘਰ ਵੀ ਬਣਾ ਲੈਣਾ ਹੈ ਨਾ। ਤੇ ਇੱਦਾਂ ਕਿ ਇੱਦਾਂ ਸਾਡੀ ਗੱਲਬਾਤ ਹੋਈ ਸੀ। ਗੱਲਾਂ ਤਾਂ ਹੁਣ ਵਿੱਚ ਬਹੁਤ ਕਰਨ ਵਾਲੀ ਆ, ਤੁਸੀਂ ਹੱਸਣਾ, ਬਹੁਤ ਗੱਲਾਂ ਆ ਬਹੁਤ ਜ਼ਿਆਦੀਆਂ। ਜੇ ਤੁਸੀਂ ਅੱਜ ਇਹ ਇਹ ਵਾਲੇ ਬਲੌਗ ਨੂੰ, ਲਵ ਸਟੋਰੀ ਵਾਲੇ ਬਲੌਗ ਨੂੰ ਹਜ਼ਾਰ ਕਮੈਂਟ ਕਰ ਦੂੰਗੇ ਤੇ ਦੋ ਹਜ਼ਾਰ ਲਾਈਕ ਤੇ ਹਜ਼ਾਰ ਕਮੈਂਟ ਆ ਗਿਆ, ਫਿਰ ਆਪਾਂ ਮਤਲਬ ਤੁਹਾਨੂੰ ਸਾਰੀ ਸਟੋਰੀ ਦੱਸਾਂਗੇ ਟੋਟਲੀ ਜਿੰਨੀ ਵੀ ਹੈਗੀ ਆ। ਇਹਦੇ ਤੁਹਾਨੂੰ ਇਹੀ ਦੱਸਿਆ ਵੀ ਗੱਲਬਾਤ ਕਿੱਦਾਂ ਹੋਈ ਸੀ। ਬਾਕੀ ਜੇ ਤੁਸੀਂ ਸਾਰੀ ਗੱਲਬਾਤ ਸੁਣਨੀ ਚਾਹੁੰਦੇ ਆ ਪ੍ਰੋਪਰ ਤਰੀਕੇ ਨਾਲ, ਵੀ ਜੋ ਵੀ ਸਾਡਾ ਮਤਲਬ ਚੱਕਰ ਚੁੱਕਰ ਕਾਫੀ ਪਏ ਆ, ਸਾਰਾ ਕੁਝ ਸੁਣਨਾ ਚਾਹੁੰਦੇ ਆ। ਤੇ ਕਈਆਂ ਦੇ ਸਵਾਲ ਇਹ ਵੀ ਆ ਜੀ ਮਨਵੀਰ ਕਿੱਥੋਂ ਆਇਆ ਜੀ, ਮੁੰਡਾ ਕਿਹੜਾ ਏਦਾਂ ਦਾ, ਕਈਆਂ ਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਹੈਗਾ ਨਾ। ਸਾਰਾ ਕੁਝ ਤੁਹਾਨੂੰ ਜੇ ਪ੍ਰੋਪਰ ਤੁਸੀਂ ਤਰੀਕੇ ਨਾਲ ਸੁਣਨਾ ਆ ਤੇ ਫਿਰ ਆਪਾਂ ਪਾਰਟ ਦੂਜਾ ਵੀ ਪਾ ਦਾਂਗੇ ਲਵ ਸਟੋਰੀ ਦਾ ਨਾ, ਸਾਰੇ ਪਾਰਟ ਅਪਲੋਡ ਕਰ ਦਾਂਗੇ। ਪਹਿਲਾਂ ਤਾਂ ਇਹ ਵਾਲੇ ਬਲੌਗ ਨੂੰ ਇਹ ਵਾਲੇ ਬਲੌਗ ਨੂੰ ਹਜ਼ਾਰ ਕਮੈਂਟ ਤੇ ਦੋ ਹਜ਼ਾਰ ਲਾਈਕ ਪੂਰੇ ਕਰ ਦਿਓ, ਤੇ ਫਿਰ ਦੂਜਾ ਲਓ ਜੀ ਦੂਜਾ ਪਾਰਟ ਵੀ ਲੈ ਕੇ ਆਵਾਂਗੇ, ਫਿਰ ਪ੍ਰੋਪਰ ਤਰੀਕੇ ਨਾਲ ਸਾਰੀ ਗੱਲਬਾਤ ਕਰਾਂਗੇ ਹਨਾ। ਸਾਰਾ ਕੁਝ ਦੱਸਾਂਗੇ ਵੀ ਕੀ ਕੀ ਕਿੱਦਾਂ ਮਤਲਬ ਪ੍ਰੋਬਲਮ ਆਈ ਆ, ਕੌਣ ਕੌਣ ਸਾਨੂੰ ਜਿੱਦਾਂ ਕਿੰਨੇ ਜਾਣੇ ਸਾਨੂੰ ਮਿਲਦੇ ਆ, ਕਿੰਨੇ ਨਹੀਂ ਮਿਲਦੇ ਹਨਾ। ਕਈਆਂ ਨੂੰ ਤਾਂ ਡਾਊਟ ਆ, ਆਹ ਨਹੀਂ ਮਿਲਦਾ, ਸਾਰਾ ਆਪਾਂ ਮਤਲਬ ਕਲੀਅਰ ਜੇ ਤੁਸੀਂ ਚਾਹੁੰਦੇ ਆ ਕਰ ਦਿਓ, ਫਿਰ ਆਪਾਂ ਸਾਰਿਆਂ ਨੂੰ ਦੱਸਾਂਗੇ ਨਾ ਪ੍ਰੋਪਰ ਤਰੀਕੇ ਨਾਲ। ਕਈਆਂ ਦੇ ਮਨ 'ਚ ਇਹ ਆ, ਕਈ ਕਹਿ ਰਹੇ ਨੇ ਭੱਜ ਗਏ ਆ ਜੀ ਉਹ ਏਦਾਂ ਤਾਂ ਨਾ, ਉਹ ਸਾਰਾ ਵਹਿਮ ਕੱਢਾਂਗੇ। ਸਾਰੀਆਂ ਗੱਲਾਂ ਬਾਤ ਸੁਣਨੀਆਂ ਚਾਹੁੰਦੇ ਆ ਤਾਂ ਫਿਰ ਦੱਸ ਦਿਓ ਕਮੈਂਟ ਦੇ ਵਿੱਚ, ਤੇ ਆਪਾਂ ਤੁਹਾਨੂੰ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਹ ਦੇਖੋ ਜੀ ਮੈਂ ਅੱਧਾ ਕੱਟਦਾ ਹੁੰਦਾ, ਆਹ ਦੇਖੋ ਛੋਟਾ ਜਿਹਾ ਦੋ ਕਿਲੋ ਦਾ ਸੀ ਮੰਮੀ, ਕਿੰਨਾ ਨਿਕਲਿਆ ਵਿੱਚੋਂ ਦੇਖ ਲਾ। ਮੰਮੀ ਮੇਰਾ ਦੇ ਦੀ ਥੱਪੜ ਪੈਣ ਨੂੰ ਲੱਤ, ਥੱਪੜ ਪੈਣ ਦੀ ਸੰਭਾਵਨਾ ਮੇਰੀ, ਇਹਦੀ ਵੀ ਭੌਂਕੀ ਜਾਂਦਾ। ਮੰਮੀ ਕੋਈ ਗਲਤ ਤਾਂ ਨਹੀਂ ਬੋਲਿਆ ਯਾਰ ਮੈਂ? ਬਾਕੀ ਜੇ ਕੋਈ ਗਲਤ ਗੁਲਤ ਬੋਲ ਹੋਇਆ ਤੇ ਮਾਫ ਕਰ ਦਿਓ, ਸਹੀ ਨਹੀਂ, ਗਲਤੀ ਗੁਲਤੀ ਮਾਫ ਕਰਿਓ। ਬਾਕੀ ਸਾਰਿਆਂ ਨੂੰ ਇਹ ਸਲਾਹ ਆ, ਆਪਾਂ ਕਿਸੇ ਨੂੰ ਗਲਤ ਗਾਈਡ ਨਹੀਂ ਕਰਦੇ। ਜਿੰਨੀਆਂ ਭੈਣਾਂ ਬਲੌਗ ਦੇਖਦੀਆਂ, ਭਰਾ ਦੇਖਦੇ ਆ ਨਾ, ਸਾਰੀਆਂ ਮਾਵਾਂ ਮਾਵਾਂ ਭੈਣਾਂ ਦੇਖਦੀਆਂ ਨਾ, ਵੀ ਪਹਿਲਾਂ ਆਪਣੇ ਕੰਮ ਪੱਚੀ ਛੱਬੀ ਸਾਲ ਦੇ ਵਿੱਚ ਆਪਣਾ ਸਾਰਾ ਕੰਮ ਕੁਮ ਸੈੱਟ ਕਰੋ, ਲੱਖ ਡੇਢ ਲੱਖ ਕਮਾਉਣ ਵਾਲੇ ਹੋ ਜਾਓ, ਦੋ ਲੱਖ ਕਮਾਉਣ ਵਾਲੇ ਹੋ ਜਾਓ, ਫੇਰ ਵਿਆਹ ਕਰਾਓ ਹਨਾ। ਫੇਰ ਕਿਸੇ ਦੀ ਧੀ ਲੈ ਕੇ ਆਓ ਵਿਆਹ ਕਰਾਉਣ ਨੂੰ, ਵਿਆਹ ਕਰਾ ਕੇ, ਕਿਉਂਕਿ ਆਪਾਂ ਜਿਹੜਾ ਕੰਮ ਅਸੀਂ ਕੀਤੇ ਆ ਜਾਂ ਜਿਹੜਾ ਮਤਲਬ ਆਪਾਂ ਸਟੈਪ ਚੱਕੇ ਹੋ ਆ, ਕਿਉਂਕਿ ਉਹ ਵੀ ਜਾਇਜ਼ ਆ ਘਰਦਿਆਂ ਦਾ ਹਰੇਕ ਦਾ, ਉਹਦੇ ਜਗ੍ਹਾ ਤੇ ਸਾਡੇ ਬੱਚਿਆਂ ਦੇ ਸਾਡਾ ਵੀ ਗੁੱਸਾ ਜਾਇਜ਼ ਸੀ ਹਨਾ। ਚਲੋ ਹੁਣ ਬਾਬਾ ਜੀ ਦੀ ਮਿਹਰ ਆ, ਸਾਰਾ ਕੁਝ ਸਹੀ ਆ, ਬਟ ਨਾ ਜਿਹੜੀ ਗੱਲ ਸਹੀ ਹੁੰਦੀ ਸਹੀ ਹੁੰਦੀ ਆ ਨਾ। ਮੇਰੀ ਆਦਤ ਆ ਵੀ ਮੈਂ ਜਿਹੜੀ ਗੱਲ ਗਲਤ ਆ ਤੇ ਮੈਂ ਉਹਨੂੰ ਗਲਤ ਕਹੂੰਗਾ ਨਾ। ਉਹ ਟਾਈਮ ਦੇ ਵਿੱਚ ਜੇ ਸਾਡਾ ਕੋਈ ਧੀ ਭਰਾ ਹੁੰਦਾ ਜਾਂ ਭੈਣ ਹੁੰਦੀ, ਅਸੀਂ ਵੀ ਕਹਾਂਗੇ ਯਾਰ ਨਹੀਂ ਅਸੀਂ ਨਹੀਂ ਵਿਆਹ ਕਰਨਾ, ਵੀ ਕੰਮ ਕਾਰ ਕੀ ਕਰਦਾ ਹੈ ਨਾ, ਵਿਹਲੇ ਹੀ ਯਾਰ। ਅਗਲਿਆਂ ਨੇ ਕੀ ਜਿੰਮ ਜਾਣ ਨੂੰ ਚੱਟਣਾ, ਅੱਠ ਦਸ ਹਜ਼ਾਰ ਰੁਪਏ ਸੈਲਰੀ ਸੀ ਉਹਨਾਂ ਦਾ, ਮੇਰਾ ਆਪਣਾ ਮਸੀ ਸਰਦਾ ਸੀ, ਹਜੇ ਵੀ ਵੀਹ ਬਾਈ ਹਜ਼ਾਰ ਦਾ ਖਰਚਾ ਮੇਰਾ ਮਹੀਨੇ ਦਾ ਹਨਾ, ਇਹ ਹਿਸਾਬ ਕਿਤਾਬ ਹੁੰਦਾ। ਚਲੋ ਹੁਣ ਤਾਂ ਇੱਦਾਂ ਆ ਵੀ ਪਹਿਲੀ ਵਾਰੀ ਦਿਲ ਟੁੱਟਿਆ ਮੈਨੂੰ ਭੁਲਾਉਣ ਦਾ ਚੱਜ ਨਾ ਆਵੇ। ਮੈਂ ਕੀ ਹੋਇਆ ਥੱਲੇ ਡਿੱਗ ਗਿਆ, ਦਿਖਾਇਆ ਦਿਖੇ ਵਿੱਚ ਘਾਟਾ ਪੈ ਗਿਆ। ਦੇਖੋ ਆਹ ਦੇਖੋ ਦੋਸਤੋ, ਸਾਡੇ ਕੋਲੋਂ ਦਵਾਣਾ ਲੈਣ ਆਇਆ ਕਰੋ, ਆਪਾਂ ਵੀਹ ਰੁਪਏ ਕਿਲੋ ਦਿੰਦੇ ਬਸ।
ਕੱਲ ਦੀਦੀ ਹੁਣੀ ਆਏ ਸੀਗੇ,
ਹਾਂ, ਕਹਿੰਦੇ ਮਿੱਠਾ ਬਹੁਤ ਨਿਕਲਦਾ ਤੁਹਾਡਾ ਦਵਾਣਾ ਨਾ।
ਤੁਹਾਨੂੰ ਕਿੱਦਾਂ ਪਤਾ?
ਲੈ ਮੈਂ ਸੈਂਸਰ ਲਾਏ ਬਾਹਰ ਦੇਖਦਾ ਹੁੰਦਾ, ਮੇਰੇ ਪੈਸੇ ਪੁੱਤਾਂ ਘਰ ਦੀਆਂ ਬਤੋਨੀਆਂ ਨੇ।
ਹਾਂ, ਮੈਂ ਤਾਂ ਪੰਜ ਸੌ ਰੁਪਈਆ ਤੁਹਾਡਾ।
ਮੈਂ ਤਾਂ ਅੱਜ ਦੇਖਿਆ, ਤੂੰ ਤਾਂ ਦੱਸਣਾ ਹੀ ਨਹੀਂ ਸੀ।
ਨਹੀਂ, ਉਹ ਵੀ ਉਹੀ ਆ ਸੱਤ ਸੌ ਛਿਆਸੀ ਵਾਲਾ।
ਅੱਛਾ, ਉਹ ਉਹ ਤਾਂ ਮੈਂ ਘਰ ਚੱਲ ਗਿਆ ਆ, ਹੈਗਾ ਆ ਜੀ।
ਨਹੀਂ ਨਹੀਂ ਹੈਗਾ।
ਹਾਂ, ਮੈਂ ਕਿਹਾ ਚੱਲ ਗਿਆ ਆ।
ਹਾਂ, ਨਹੀਂ ਨਹੀਂ ਹੈਗਾ।
ਠੀਕ ਆ, ਓਕੇ। ਤੇ ਹਦਵਾਣੇ ਦੂਣੇ ਲੈਣੇ ਹੁੰਦੇ ਆ, ਆਪਾਂ ਦੇਈਦੇ ਵੀਹ ਰੁਪਏ ਕਿਲੋ। ਮਤਲਬ ਯਾਰ ਪੰਜ ਸੱਤ ਰੁਪਏ ਬਚਾਉਂਦਾ ਆ ਮੈਂ, ਮਤਲਬ ਸਬਜ਼ੀ ਤੋਂ ਵੀ ਤੇ ਤੋਂ ਵੀ। ਝੂਠ ਝਾੜ ਕੁਛ ਨਹੀਂ ਆ ਵੀ। ਸਾਡੀ ਨਿੱਕੀ ਜਿਹੀ ਫੈਮਿਲੀ, ਅਸੀਂ ਇੰਜੋਏ ਕਰੀਦਾ ਪੂਰਾ ਲਾਈਫ ਦਾ। ਬਾਕੀ ਗਰਮੀ ਆ ਥੋੜੀ ਜੀ, ਬਾਬਾ ਮਿਹਰ ਕਰੂੰਗਾ ਏਸੀ ਵੀ ਲਵਾ ਲਾਂਗੇ ਜੇ ਸਾਡੀ ਕਿਸਮਤ 'ਚ ਹੋਇਆ।
ਨਿਕਲ ਜੂ ਟਾਈਮ। ਓਏ ਨੰਨੂ,
ਜੇ ਸਾਡੀ ਕਿਸਮਤ 'ਚ ਏਸੀ ਹੋਇਆ ਆ ਮਹੀਨੇ ਲੱਗ ਜੂਗਾ, ਜੇ ਨਹੀਂ ਹੋਇਆ ਤਾਂ ਫਿਰ, ਜੇ ਨਾ ਹੋਇਆ ਤਾਂ ਫਿਰ ਅਗਲੇ ਸਾਲ। ਨਾ ਪੁੱਤ ਨਾ, ਨਾ ਹੋਇਆ ਤਾਂ ਅਗਲੇ ਸਾਲ ਲੱਗੂਗਾ। ਬਾਕੀ ਸਾਰੇ ਜਾਣੇ ਅਰਦਾਸ ਕਰਿਓ ਸਾਡਾ ਘਰ ਬਣ ਜਾਵੇ। ਸਾਰੇ ਜਾਣੇ ਅਰਦਾਸ ਕਰਿਆ ਕਰੋ, ਛੋਟੀ ਜਿਹੀ ਅਰਦਾਸ ਕਰ ਦਿਆ ਕਰੋ, ਕਿਉਂਕਿ ਜੇ ਆਪਾਂ ਅਰਦਾਸ ਕਰੀਏ, ਕਿਸੇ ਲਈ ਅਰਦਾਸ ਕਰੀਏ, ਉਹ ਜਲਦੀ ਲੱਗਦੀ ਹੈ। ਮੈਂ ਵੀ ਕਾਫੀ, ਮੇਰੀ ਆਦਤ ਆ, ਮੈਂ ਇਹ ਅਰਦਾਸ ਕਰਦਾ ਹੁੰਦਾ ਬਾਬਾ ਜੀ ਜਿੰਨੀ ਵੀ ਪੂਰੀ ਦੁਨੀਆ ਆ ਸਾਰੇ ਖੁਸ਼ ਰਵੇ, ਕਿਸੇ ਦੇ ਘਰ 'ਚ ਲੜਾਈ ਨਾ ਹੋਵੇ, ਉਹ ਵੀ ਪੈਸੇ ਕਰਕੇ। ਬਸ ਸਾਰੇ ਆਪਣੇ ਆਪਣੇ ਘਰੇ ਵਧੀਆ ਰੋਟੀ ਖਾਣ, ਕੋਈ ਵੀ ਕਿਸੇ ਗੱਲ ਤੋਂ ਲੜਨ ਨਾ, ਵਧੀਆ ਰਹਿਣ, ਬਸ ਇਹੀ ਆਪਣੇ ਕੋਲ ਇੱਕ ਹੁੰਦੀ ਦੁਆ, ਤੇ ਰੱਬ ਸਾਨੂੰ ਜ਼ਿਆਦਾ ਦਿੰਦਾ ਫਿਰ। ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਰੱਬ ਸਾਡਾ ਜ਼ਿਆਦਾ ਭਲਾ ਕਰੂਗਾ। ਇਸ ਕਰਕੇ ਹਮੇਸ਼ਾ ਅਰਦਾਸ ਕਰਨ ਲੱਗੇ ਸਭ ਦਾ ਭਲਾ ਮੰਗੋ, ਕਿਸੇ ਦਾ ਮਾੜਾ ਨਾ ਸੋਚੋ, ਨਾ ਮਾੜਾ ਸੁਣੋ, ਨਾ ਮਾੜੀ ਸੰਗਤ 'ਚ ਬੈਠੋ, ਨਾ ਉੱਠੋ। ਉੱਠੋ ਵੀ ਨਾ ਤੇ ਬੈਠੋ ਵੀ ਨਾ, ਜੇ ਬਹਿ ਗਏ ਤਾਂ ਬੈਠੇ ਰਹੋ।
ਝੂਠੇ ਹੋ, ਖੜੇ ਹੀ ਰਹੋ।
ਨਹੀਂ, ਮੈਂ ਤਾਂ ਉੱਠਣ ਦਾ ਤਰੀਕਾ ਇਹ ਆ, ਬਹਿ ਗਏ ਆ ਜੇ ਕੋਈ ਯਾਰ ਬੇਲੀ ਲੈ ਵੀ ਜਾਂਦਾ ਗਲਤ ਸੰਗਤ 'ਚ,
ਹੂੰ ਹੂੰ।
ਅੱਗੇ ਤੋਂ ਨਾ ਜਾਓ, ਗਾਂਹ ਤੋਂ ਨਾ ਜਾਓ, ਗਾਂਹ ਤੋਂ ਬੰਦੇ ਨਾਲ ਬੈਠੋ ਹੀ ਨਾ ਨਾ। ਆਪਣਾ ਘਰ ਬਾਰ ਸੋਚੋ, ਜਿੰਨੇ ਵੀ ਬੰਦੇ ਆਪਣਾ ਘਰ ਬਾਰ ਬਣਾਓ। ਦੇਖੋ ਆਪਣੀ ਉਮਰ ਕੀ ਹੈ ਜੀ।
ਮੈਨੂੰ ਤੁਹਾਨੂੰ ਤਾਂ ਸੱਚੀ ਦੱਸਾਂ, ਮੈਨੂੰ ਤਾਂ ਕੁਝ ਪਤਾ ਵੀ ਨਹੀਂ ਦੁਨੀਆਦਾਰੀ ਬਾਰੇ ਦੁਨੀਆਦਾਰੀ ਬਾਰੇ ਮੈਨੂੰ ਵਿਕਰਾ ਨੇ ਦੁਨੀਆਦਾਰੀ ਬਾਰੇ ਸਿਖਾਇਆ ਵੀ ਕੀ ਦੁਨੀਆਦਾਰੀ ਆ।
ਮੈਂ ਨਾ ਤੁਹਾਨੂੰ ਇੱਕ ਗੱਲ ਸ਼ੇਅਰ ਕਰਦਾ, ਕਿਸ ਕਿਸੇ ਨੂੰ ਵੀ, ਮੇਰੇ ਕਿਸੇ ਤਾਏ ਚਾਚੇ ਨੂੰ, ਮੇਰੇ ਕਿਸੇ ਵੀ ਕਿਸੇ ਨੂੰ ਆਸ ਨਹੀਂ ਹੁੰਦੀ, ਰਿਸ਼ਤੇਦਾਰਾਂ ਨੂੰ ਵੀ। ਮੈਨੂੰ ਖੁਦ ਮੇਰੇ ਰਿਸ਼ਤੇਦਾਰ ਆਖ ਦਿੰਦੇ ਆ, ਕਹਿੰਦੇ ਸਾਨੂੰ ਆਸ ਨਹੀਂ ਸੀ ਤੇਤੇ ਵੀ ਤੂੰ ਮਤਲਬ ਸਾਰਾ ਕੁਝ ਬਣਾ ਦੂੰਗਾ। ਮੇਰੀ ਨਾਨੀ ਮਾਂ ਖੁਦ ਘਰੇ ਆਈ ਸੀ, ਦਾਦੀ ਮੇਰੀ ਨਾਨੀ ਮੈਨੂੰ ਖੁਦ ਕਹਿੰਦੀ ਸੀ, ਕਹਿੰਦੀ ਸਾਨੂੰ ਆਸ ਨਹੀਂ ਸੀ ਤੇਤੇ। ਮੰਮੀ ਸਹੀ ਨਹੀਂ, ਕਿਸੇ ਨੂੰ ਨਹੀਂ ਆਸ ਸੀਗੀ ਮੇਰੇ ਤੇ ਵੀ ਮੈਂ ਕੁਝ ਕਰ ਲੂੰਗਾ। ਦੇਖ ਲਓ ਮੈਂ ਕਿੰਨਾ ਕੁਝ ਘਰ ਦਾ ਆਪਾਂ ਸੈੱਟ ਕੀਤਾ।
ਹਨਾ।
ਇਹ ਤਾਂ ਹੌਲੀ ਹੌਲੀ ਹੁੰਦਾ।
ਕਿਸੇ ਤੋਂ ਮਤਲਬ ਕਿਸੇ ਤੋਂ ਕੁਝ ਮੰਗਿਆ ਨਹੀਂ ਹੈਗਾ, ਚੂੜੀ ਬਾਦੀ ਰਵੇ ਮੇਰੀ ਭੈਣ ਜਿਹਨੇ ਮੇਰਾ ਇੰਨਾ ਸਾਥ ਦਿੱਤਾ, ਸਹੀ ਨਹੀਂ?
ਸਹੀ ਗੱਲ ਆ।
ਰੱਬ ਉਹਦੀ ਕਮਾਈ 'ਚ ਬਰਕਤ ਕਰੇ, ਵਾਧਾ ਕਰੇ ਤੇ ਬਾਕੀ ਮੇਰੀ ਉਮਰ ਵੀ ਉਹਨੂੰ ਲਾਵੇ।
ਆ ਦੇ।
I love you ਮੇਰੀ ਵੀ।
ਮੇਰੀ ਭੈਣ ਨੇ ਬਹੁਤ ਸਾਥ ਦਿੱਤਾ ਮੇਰਾ।
ਸਹੀ ਗੱਲ।
ਬਾਕੀ ਹੈ ਨਾ, ਕਿਸੇ ਦੇ ਮਾੜਾ ਨਾ ਸੋਚੋ ਕਿਸੇ ਦਾ, ਬਸ ਆਪਾਂ ਕਦੀ ਨਹੀਂ ਕਿਸੇ ਦਾ ਮਾੜਾ, ਜੇ ਇੱਕ ਵਾਰੀ ਚੀਜ਼ ਨੇ ਚੀਜ਼ ਨੋਟ ਕਰ ਲਿਓ ਨਾ, ਕਿਸੇ ਦਾ ਮਾੜਾ ਸੋਚੋ। ਜੇ ਕੋਈ ਹੈਲਪ ਤੁਹਾਡੇ ਤੋਂ ਮੰਗਦਾ ਆ, ਉਹਦੀ ਹੈਲਪ ਕਰ ਦਿਓ ਜੇ ਕਰ ਸਕਦੇ ਆ ਤਾਂ, ਥੋੜ੍ਹੀ ਬਹੁਤ, ਜ਼ਿਆਦਾ ਨਹੀਂ। ਆਲਾ ਤੁਹਾਡੇ ਤੋਂ ਦਸ ਲੱਖ ਮੰਗੋ ਨਹੀਂ, ਥੋੜ੍ਹੀ ਬਹੁਤ ਜਿੰਨੀ ਕੁ ਤੁਸੀਂ ਕਰ ਸਕਦੇ ਹੋ, ਆਪਣਾ ਪੱਲਾ ਦੇਖ ਕੇ ਅਗਲੇ ਦੀ ਹੈਲਪ ਵੀ ਕਰਨੀ ਜ਼ਰੂਰੀ ਆ। ਇਹ ਨਹੀਂ ਕਿ ਤੁਹਾਡੇ ਤੋਂ ਸਾਰਾ ਕੁਝ ਹੈਗਾ, ਜੇ ਅਗਲਾ ਤੁਹਾਡੇ ਤੁਹਾਡੇ ਨਾਲ ਅਗਲਾ ਵਧੀਆ ਤਾਂ ਜਣੇ ਖਣੇ ਦੀ ਨਹੀਂ, ਜੇ ਅਗਲਾ ਤੁਹਾਡੇ ਨਾਲ ਵਧੀਆ ਆ ਤਾਂ ਉਹਦੀ ਹੈਲਪ ਕਰਨੀ ਬਹੁਤ ਜ਼ਰੂਰੀ ਆ। ਕਈ ਬੰਦੇ ਦੇਖੇ ਮੈਂ, ਕਈ ਬੰਦੇ ਪਰਖੇ ਆ ਜਿਹਨਾਂ ਤੋਂ ਮੈਂ ਹੈਲਪ ਮੰਗਦਾ ਰਿਹਾ ਜਾਂ ਜਿਹਨਾਂ ਨੂੰ ਮੇਰੀ ਵਾਰੀ ਮੈਂ ਉਹਨਾਂ ਨਾਲ ਖੜਿਆ ਤੇ ਆਪਣੀ ਵਾਰੀ ਕੋਈ ਨਹੀਂ ਖੜਿਆ ਨਾ। ਤੇ ਇਸ ਕਰਕੇ ਜਿਹੜਾ ਤੁਹਾਡਾ ਕਰਦਾ ਆ ਉਹਦਾ ਕਰੋ, ਜਿਹੜਾ ਨਹੀਂ ਕਰਦਾ ਉਹਨੂੰ ਤਾਂ ਚਲੋ ਬੰਦਾ ਕਹਿ ਸਕਦਾ, ਇਹ ਨਹੀਂ ਕਿ ਸਾਡਾ ਕੀਤਾ ਨਾ, ਉਹਨੂੰ ਤਾਂ ਬੰਦਾ ਚਲੋ ਕਹਿ ਵੀ ਦਿੰਦਾ, ਪਰ ਜਿਹੜਾ ਤੁਹਾਡਾ ਕਰਦਾ ਆ ਤੁਸੀਂ ਉਹਨੂੰ ਵੀ ਕਦੀ ਜਵਾਬ ਨਾ ਦਿਓ ਹਨਾ। ਉਹ ਅਗਲਾ ਉਹਨੂੰ ਵਧੀਆ ਸਲਾਹ ਹੀ ਦਿਓ ਹਨਾ, ਅਗਲੇ ਨਾਲ ਵੈਸੇ ਕਰਕੇ ਫਿੱਕ ਨਹੀਂ ਪਾਉਣਾ ਚਾਹੀਦਾ। ਜਿਹੜਾ ਬੰਦਾ ਤੁਹਾਡਾ ਨਾਲ ਨੱਠ ਦੌੜ ਕਰਦਾ ਆ ਜਾਂ ਜਿਹੜਾ ਤੁਹਾਡੇ ਨਾਲ ਭੱਜਦਾ ਰਿਹਾ ਆ, ਮੈਂ ਇੱਕ ਗੱਲ ਤੇ ਤੁਹਾਡੇ ਨਾਲ ਤੁਰਦਾ ਰਿਹਾ ਆ, ਤੇ ਉਹਦੇ ਨਾਲ ਉਹਦੇ ਨਾਲ ਹਾਂ ਜਿਹੜਾ ਬੰਦਾ ਤੁਹਾਡੇ ਨਾਲ ਹਰੇਕ ਕੰਮ 'ਚ ਚੱਲਦਾ ਰਿਹਾ, ਆਉਂਦਾ ਜਾਂਦਾ ਰਿਹਾ, ਲਾਸਟ 'ਚ ਤੁਸੀਂ ਉਹਨੂੰ ਜਵਾਬ ਨਾ ਦਿਓ, ਮਤਲਬ ਉਹਦੇ ਨਾਲ ਵੀ ਯਾਰ ਖੜੋ ਹਨਾ। ਮੇਰੀ ਤਾਂ ਇਹ ਸੋਚ ਆ, ਜਿਹੜਾ ਬੰਦਾ ਤੁਹਾਡੇ ਨਾਲ ਭੱਜ ਦੌੜ ਕਰਦਾ ਆ ਜਾਂ ਜਿਹੜਾ ਬੰਦਾ ਤੁਹਾਡੇ ਨਾਲ ਰਹਿੰਦਾ ਆ, ਉਹਦੇ ਨਾਲ ਵੀ ਤੁਸੀਂ ਖੜੋ, ਉਹਦਾ ਉਹਦੇ ਉਹਦੇ ਵਾਰੀ ਪਿੱਠ ਨਾ ਦਿਖਾਓ ਉਹਨੂੰ। ਸਹੀ ਨਹੀਂ ਪ੍ਰੀਤ? ਦੇਖ ਨਾ ਖੜੋ ਬਸ।
ਸਹੀ ਗੱਲ ਆ, ਸਹੀ ਗੱਲ ਆ।
ਤੇ ਬਾਕੀ ਕਮੈਂਟ ਲਾਈਕ ਸ਼ੇਅਰ ਕਰ ਦਿਓ ਤੇ ਦੋ ਹਜ਼ਾਰ ਕਮੈ ਹਜ਼ਾਰ ਕਮੈਂਟ ਤੇ ਦੋ ਹਜ਼ਾਰ ਲਾਈਕ ਪੂਰੇ ਕਰ ਦਿਓ ਅੱਜ, ਸਹੀ ਨਹੀਂ ਮੰਮੀ?
ਕਰਨੇ ਆ ਹੁਣ, ਦੇਖ ਲਿਓ ਜਵਾਨ ਆ।
ਫੜਾ ਦੇ।
ਮੰਮੀ ਵਾਲੇ ਚੈਨਲ ਤੇ ਵੀ ਮੰਮੀ ਬਲੌਗ ਪਾਇਆ ਕਰੂੰਗੀ ਹੁਣ, ਹਨਾ ਮੰਮੀ?
ਹੂੰ।
ਅੱਜ ਤੋਂ ਬਲੌਗ ਅਪਲੋਡ ਕਰ ਦੇਣਾ ਮੰਮੀ ਵਾਲੇ ਚੈਨਲ ਤੇ ਵੀ, ਚੱਕ ਦੋ, ਕਰ ਦੋ ਸਪੋਰਟ। ਕਿਰਨ ਬਾਲਾ ਸੱਤ ਸੌ ਸੱਤ
ਕਹਿਣ ਵਾਲਾ ਸੱਸ ਸੌ ਉਹਦਾ ਢਿੱਡ ਬਹੁਤ ਪੀੜ ਹੁੰਦਾ ਨਾ।
ਪੂਰੇ ਕਰ। ਓਏ ਹੋਏ ਆਵਾਜ਼ ਜਾਣ ਕੇ
ਵੇਖੋ, ਇਹ ਹੱਡੀਆਂ ਹੀ ਆ ਨਾ ਦੋਨੋਂ, ਇਹ ਇਕੱਠੀਆਂ ਹੀ ਆ ਕਰ ਲਈਆਂ।
ਜਾਣ ਕੇ ਕਰਦਾ ਲਿਆ ਲਿਆਓ ਜੀ ਉਹਨੂੰ ਚੱਕ ਲਿਓ। ਗਰਮੀ ਇੰਨੀ ਜ਼ਿਆਦਾ, ਸਾਡਾ ਕੂਲਰ ਵੀ ਨਹੀਂ ਕੰਮ ਕਰਦਾ।
ਚੱਪਲ ਤੁਹਾਡੀ ਉਹ ਬਾਥਰੂਮ ਕੋਲ ਆ। ਹਾਏ।
ਮੰਮੀ ਆਈ ਠੰਡੀ ਹਵਾ?
ਬਿਕੋ, ਮੋਟਰ ਚਲਾਉਣੀ ਪੈਣੀ ਵਿੱਚੋਂ।
ਚੱਲਦੀ ਨਹੀਂ ਪਈ ਮੋਟਰ?
ਨਹੀਂ।
ਕਿਉਂ?
ਪਤਾ ਹੀ ਨਹੀਂ। ਬਿਕੋ, ਕੋ ਫੋਨ ਆ ਉਧਰ।
ਪਤਾ ਮੈਨੂੰ, ਮੈਂ ਕਿਹੜਾ।
ਕੀ ਆ ਕੀ ਚੱਪਾ ਪਾ ਲੀਆਂ ਹੈ? ਸੱਚੀ ਮੇਰੇ ਪੈਰ ਨੰਗੇ ਆ। ਨੰਨੂ ਪੁੱਤ, ਧੁੱਪ ਬਹੁਤ, ਅੰਦਰ ਚੱਲ ਜਾ, ਦਾਦੀ ਕੋ ਜਾ। ਆ ਮੈਨੂੰ ਅੰਦਰ ਹੀ ਬਿਠਾ ਲਓ। ਬਿੱਕੂ ਨੇ ਤਾਂ ਉਹ ਕਰਤਾ ਸਾਰੇ ਹੀ। ਦਿਓ ਮੈਨੂੰ। ਆਏ ਮੇਰਾ ਪੁੱਤ ਲੈਣ ਆਇਆ ਚੱਪਲਾਂ। Thank you, thank you.
ਬਹੁਤ ਖਲਾਰਾ ਪਾਇਆ
Cooler 'ਚ ਪਾਣੀ ਪਾਉਣਾ ਪੈਣਾ ਇਹਦੇ 'ਚ ਤੇ ਫੇਰ ਹੀ ਜਾ ਕੇ ਕੂਲਰ ਚੱਲਦਾ ਸਾਡਾ ਕਿਤੇ।
ਹੈਂ
ਮੱਛਰ ਨਹੀਂ ਆਉਂਦਾ ਹੁੰਦਾ ਬਾਹਰੋਂ ਇੰਨਾ ਜੋ ਰਾਤ ਚੱਲਦਾ ਇਹ ਤਾਂ ਸਹੀ ਹੈ।
ਨਹੀਂ ਨਹੀਂ, ਤੁਸੀਂ ਇੱਥੇ ਸੌਂ ਜਿਓ, ਇੱਥੇ ਹੀ। ਉੱਪਰ ਤਾਂ ਬਹੁਤ ਗਰਮੀ ਹੋਣੀ ਆ ਕਿ ਉੱਪਰ ਠੰਡਾ ਹੋ ਜਾਂਦਾ ਹੋਣਾ ਹੈ।
ਤੁਸੀਂ ਤਾਂ ਕਿਤੇ
ਬਿੱਕੂ, ਕੱਲ ਮੈਂ ਕੀ ਕੀਤਾ? ਕੱਲ ਮੈਂ ਕੋਠੇ ਤੇ ਜਾ ਕੇ ਸੌਂ ਗਈ ਥੋੜਾ ਟਾਈਮ, ਬਹੁਤ ਠੰਡਾ ਸੀਗਾ ਕੋਠੇ ਤੇ।
ਆ ਕੋਠੇ ਠੰਡਾ। ਮੰਮੀ ਆਈ ਆ ਵਾ।
ਆਹੋ, ਕੋਠੇ ਤੇ ਦੁਪਹਿਰ ਨੂੰ ਵਧੀਆ ਆ, ਉਦਾਂ ਹਵਾ ਲੱਗਦੀ ਹੈ।
ਹੈਂ,
ਨਹੀਂ ਯਾਰ, ਸਾਡਾ ਤਾਂ
ਕੂਲਰਾਂ 'ਚ ਤਾਂ ਪਾਣੀ ਪਾਉਂਦੇ।
ਗਰਮੀ ਨੂੰ ਬੁਰਾ। ਸਹੀ ਗੱਲ ਆ, ਦਿਨ ਲੰਘ ਜਾਂਦਾ ਸਾਡਾ ਤਾਂ।
ਕੂਲਰ ਆ ਦੇ ਲੋ ਦਾ।
ਸਾਡਾ ਸਾਰਾ ਦਿਨ ਕੂਲਰਾਂ 'ਚ ਪਾਣੀ 'ਚ ਲੰਘ ਜਾਂਦਾ ਆ।
ਸਹੀ ਗੱਲ ਆ।
ਮੇਰਾ ਸਰੀਰ ਕਿੰਨਾ ਤਾਂ ਬੰਦਿਆ ਯਾਰ।
ਹੋਰ ਤਾਂ ਆਪਣਾ ਹੀ ਆ ਯਾਰ, ਹਾਲ ਦੇਖੋ ਤਾਂ ਕੀ ਬਣਿਆ ਪਿਆ।
ਖੂਨ ਦਾ ਟੈਸਟ ਕਰਾਇਆ ਵਾ ਆਪਣਾ?
ਹੈਂ, ਪਤਾ ਨਹੀਂ ਯਾਰ ਮੰਮੀ, ਖੂਨ ਟੈਸਟ ਤਾਂ ਕਰਾਣੀ ਹੋਇਆ।
ਖੂਨ ਟੈਸਟ ਕਰਾਇਆ?
ਉਦਾਂ ਸਿਹਤ ਸਹੀ ਹੋਈ ਅੱਗੇ ਨਾਲ ਮਾੜੀ? ਮੂੰਹ ਮਾ ਸਹੀ ਆ ਹੁਣ? ਭਾਰਾ ਹੋਇਆ ਮਾੜਾ ਜਿਹਾ? ਨਹੀਂ ਹੋਇਆ ਨਾ, ਮਾੜਾ ਹੀ ਹੋਈ ਜਾਂਦਾ ਯਾਰ। ਹਾਏ,
ਕੱਲ ਕਮੈਂਟ ਆਇਆ ਸੀ ਇੱਕ, ਕਹਿੰਦਾ ਸੀ ਭਾਜੀ ਤੁਸੀਂ ਵੀਕ ਬਹੁਤ ਹੋਈ ਜਾਂਦੇ।
ਕੀ? ਭਾਜੀ ਵੀਕਨੈਸ ਚ
ਕਹਿੰਦਾ ਦੀਦੀ ਤੁਸੀਂ, ਇਹ ਕਹਿੰਦੇ ਦੀਦੀ ਤਾਂ ਤੁਸੀਂ ਵੀ ਐਨ ਪਤਲੇ ਹੋ ਗਏ ਆ, ਤੁਹਾਨੂੰ ਕੀ ਹੋ ਗਿਆ?
ਥਾਇਰਾਇਡ।
ਵਿਕਰਮ ਨੂੰ ਖੂਨ ਘੱਟ ਲੱਗਦਾ,
ਹੁਣ ਤਾਂ ਖੂਨ ਦੇ ਗਿਆ,
ਬਾਲ ਬੁਲ ਘੱਟ ਚਾਹੀਦੇ, ਖੂਨ ਨਹੀਂ ਖੂਨ ਘੱਟ ਆ।
ਬੋਤਲ ਤਾਂ ਦੇ ਗਿਆ ਖੂਨ ਦੀ।
ਵਿਕਰਮ ਦਾ ਰੰਗ ਜਿਹੜਾ ਉਤਰਦਾ ਦੱਸਣ ਲੱਗ ਪਿਆ।
ਰੰਗ ਮੇਰਾ ਸਾਫ਼ ਹੋਇਆ ਆ, ਹੋਰ ਤਾਂ ਨਹੀਂ ਦਿਖਣ ਲੱਗਾ।
ਬਿੱਕੂ ਇੰਨੇ ਪਤਲੇ ਹੋਏ ਆ ਜਿਮ ਨਾ ਜਾਣ ਕਰਕੇ, ਤੇ ਇੱਕ ਟੈਨਸ਼ਨਾਂ ਬਹੁਤ ਸੀਗੀਆਂ ਘਰ ਦੀਆਂ, ਇਸ ਕਰਕੇ ਆ, ਤੇ ਦੂਜੇ ਨੰਬਰ ਤੇ ਮੈਨੂੰ ਥਾਇਰਾਇਡ ਹੋ ਗਿਆ ਸੀ, ਇਸ ਕਰਕੇ ਮੈਨੂੰ ਤਾਂ ਇੰਨੀ ਪਤਲੀ ਹੋ ਗਈ। ਮੂੰਹ ਮੇਰਾ ਨਿੰਨੂ ਪਿਚਕੂ ਜਿਹਾ ਬਣ ਗਿਆ।
ਆਹੋ,
ਰਾਤ ਸੱਚ ਦੁੱਧ ਰੱਖਿਆ ਇਹਨਾਂ ਲਈ ਮੈਂ,
ਦੁੱਧ ਅੱਧਾ ਕਿੱਲੋ ਖਰਾਬ ਹੋਇਆ ਪੂਰਾ।
ਅੱਧਾ ਕਿਲੋ ਦੁੱਧ ਖਰਾਬ ਹੋਇਆ।
ਮੈਂ ਸੱਚੀ ਲੈ ਤਾਂ
ਹੋਰ
ਏਦਾਂ ਫੋਟਾ ਵੱਜ ਗਿਆ ਉਹਦੇ, ਜਿੱਦਾਂ ਦਹੀਂ ਹੁੰਦਾ ਧੀਰੀ ਜੇ ਰੱਖੋ ਫਰਿੱਜ ਦੀ।
ਉਹਦਾ ਉਹ ਬਣਾ ਲਓ ਪਨੀਰ ਬਣ ਜਾਣਾ।
ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਦੁੱਧ ਪੀਣਾ ਦੁਬਾਰਾ ਦੋ ਵਾਰੀ ਕਰਦੇ, ਏਦਾਂ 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 ਕਰੀ ਜਾਂਦੇ ਏਦਾਂ।
ਮਿੱਠਾ ਪਾਇਆ ਸੀ, ਖੰਡ ਪਾਈ ਹੋਈ ਸੀ ਵਿੱਚ।
ਯਾਰ ਮੈਂ ਠੀਕ ਹੀ ਨਹੀਂ ਸੀ ਪ੍ਰੀਤੀ ਰਾਤੀ।
ਮੈਨੂੰ ਪਤਾ ਹੀ ਟਾਈਮ ਦੇ ਨਾਲ ਹੀ ਸੌਂ ਗਏ ਸੀ ਰਾਤ।
ਤੇ ਫਿਰ ਜਾਂ ਮੰਗਾਉਂਦਾ ਹੀ ਨਾ, ਜਾਂ ਤੂੰ ਮੰਗਾਉਂਦਾ ਹੀ ਨਾ। ਇਹਨੇ ਵੀ ਤੂੰ ਵੀ ਥੋੜਾ ਹੀ ਪੀਤਾ ਮੈਨੂੰ ਲੱਗਦਾ।
ਇਹਨਾਂ ਨੇ ਉਦੋਂ ਮੈਂ ਇਹਨਾਂ ਨੂੰ ਨਹੀਂ, ਮੈਂ ਤਾਂ ਉਹ ਉਹ ਪੀਤਾ ਦੂਜਾ ਜਿਹੜਾ ਜਿਹੜੀ ਤੁਸੀਂ ਗਲਾਸੀ ਦਿੱਤੀ ਮੈਨੂੰ, ਉਹ ਪੀਤੀ ਆ।
ਪੂਰੀ ਇੱਕ ਪੀਤੀ, ਤਿੰਨ ਤਾਂ ਬਣਾਈਆਂ ਸੀ ਮੈਂ, ਇੱਕ ਤੇਰੇ ਲਈ, ਇੱਕ ਵਿਕਰਮ ਲਈ, ਇੱਕ ਆਪਣੇ ਲਈ।
ਹਾਂ, ਇੱਕ ਇੱਕ ਭੇਜੀ ਮੈਂ, ਹਾਂ ਇੱਕ ਉਹ ਪੂਰੀ ਪੀਤੀ,
ਉਹ ਤਾਂ ਉੱਦਾਂ ਦਾ ਉੱਦਾਂ ਹੀ ਦੁੱਧ ਪਿਆ ਸੀ।
ਦੁੱਧ ਸਾਰਾ ਟੱਬਰ ਪੀਆ ਕਰੋ ਜਿੰਨੇ ਜਾਣੇ ਵੀ ਹੈਗੇ ਆ, ਨਹੀਂ ਤਾਂ ਘੱਟ ਕਰ ਲਓ ਦੁੱਧ, ਕਿਲੋ ਲਾ ਲਓ।
ਉਹ ਮੈਂ ਪੀਤੀ।
ਦੋ ਕਿਲੋ ਦੁੱਧ ਆਉਂਦਾ ਹੈ ਤੇ ਪੀਓ ਵੀ ਆਪਣਾ।
ਨਹੀਂ, ਚਾਹ ਨਾ ਬਣਾਓ, ਆਰਾਮ ਨਾਲ ਦੁੱਧ ਪੀ ਲਓ।
ਚਾਹ ਨਾ ਬਣਾਓ ਵੀ ਦੁੱਧ ਪੀਓ ਜਿੰਨਾ ਪੀ ਹੁੰਦਾ।
ਦੁੱਧ ਪੀ ਲਿਓ।
ਦੋ ਕਿਲੋ ਨਾਲ ਨਹੀਂ ਸਰਦਾ, ਤਿੰਨ ਕਿਲੋ ਲਾਓ।
ਹੋਰ
ਨਹੀਂ ਨਹੀਂ, ਬਹੁਤ ਆ।
ਨਹੀਂ ਸਰਦਾ ਦੱਸੋ,
ਨਹੀਂ ਨਹੀਂ, ਦੋ ਕਿਲੋ।
ਵਾਧੂ।
ਤਿੰਨ ਕਿਲੋ ਨੂੰ ਚਾਰ ਕਿਲੋ ਲਾ ਲਓ, ਮੈਨੂੰ ਨੀ ਕੋਈ ਪ੍ਰਭਾਵ, ਪੈਸੇ ਤੁਸੀਂ ਦੇਣੇ ਆ।
ਵਾਹ, ਅਸੀਂ ਨਹੀਂ ਲੈਣਾ।
ਹੁਣ ਤੁਸੀਂ ਸੋਚਦੇ ਹੋਵੋਗੇ ਕਿ ਤਾਕੀਆਂ ਕਿੱਦਾਂ ਦੀਆਂ ਓਵਰ ਜਿਹੀਆਂ ਲੱਗਦੀਆਂ, ਮੈਨੂੰ ਵੀ ਓਵਰ ਜਿਹੀਆਂ ਲੱਗਦੀਆਂ ਏਦਾਂ
ਜਾਲੀਆਂ ਵਾਲੀ।
ਇਹ ਮੋਡੀਫਾਈ ਕਰਾਈਆਂ।
ਖੁੱਲੀਆਂ ਨਾ। ਇਹ ਮੋਡੀਫਾਈ ਕਰਾਈਆਂ ਵਿਕਰਾ ਨੇ ਕਰਾਈਆਂ ਚੇਚਾ। ਨੰਨੂ
ਕਈ ਹੁਣ ਦੇਖ ਲੈ ਬਲੌਗ ਦੇਖ ਕੇ ਕਹਿੰਦੇ ਹੋਣੇ ਯਾਰ ਕਿੰਨੇ ਹੱਸਣ ਦੇ ਕਿੰਨੇ, ਪਰ ਇੱਥੇ ਜੋ ਇੱਥੇ ਹਾਲ ਆ ਨਾ ਗਰਮੀ ਦਾ, ਹੋਏ ਹੋਏ ਬਾਕੀ ਕੁਝ ਨਹੀਂ ਮਾੜਾ, ਗਰਮੀ ਬਹੁਤ ਆ।
ਪਰ
ਗਰਮੀ ਇਦਾਂ ਆ ਵੀ ਪਿੱਛੋਂ ਧੁੱਪ ਪੈਂਦੀ ਆ, ਇੱਧਰੋਂ ਵੀ ਧੁੱਪ ਪੈਂਦੀ ਤੇ ਇੱਧਰੋਂ ਵੀ ਧੁੱਪ ਪੈਂਦੀ ਆ।
ਗਰਮੀ। ਇੱਕ ਕੰਧਾਂ ਜਿਹੜੀਆਂ ਬਹੁਤ ਉੱਚੀਆਂ ਆ, ਇਸ ਕਰਕੇ ਇਹਨਾਂ 'ਚ ਹਵਾ ਹੁਵਾ ਕ੍ਰਾਸ ਕਰਨ ਦਾ ਕੋਈ ਨਹੀਂ ਪਤਾ।
ਹਾਂ, ਹਵਾ ਹਵਾ ਨਹੀਂ ਕਰੋਸ ਕਰੂਸ ਹੁੰਦੀ, ਗਰਮੀ ਬਹੁਤ ਯਾਰ।
ਕੁੜੀ ਤੇ ਦੋ ਹਜ਼ਾਰ ਦੀ ਡਲੀ ਆ ਮਿੱਟੀ ਦੀ।
ਉਹ ਜੀ ਹਨੇਰੀ ਬਹੁਤ ਜ਼ਿਆਦਾ ਆ ਗਈ ਆ ਜੀ। ਸੋ ਆਪਾਂ ਸਬਜ਼ੀ ਲਾ ਕੇ ਬੈਠੇ ਆ ਜੀ, ਹਨੇਰੀ ਬਹੁਤ ਜ਼ਿਆਦਾ ਆ ਗਈ ਆ ਤੇ ਇੱਕ ਸਾਹਮਣੇ ਟਾਹਲੀ ਡਿੱਗਣ ਵਾਲੀ ਆ, ਦੇਖੋ ਬਹੁਤ ਜ਼ਿਆਦਾ ਹਿਲਦੀ ਆ, ਇਹਦਾ ਕੰਮ ਮਿੰਟ 'ਚ ਹੋ ਜਾਣਾ। ਜਿੱਥੇ ਤੱਕ ਮੈਨੂੰ ਲੱਗਦਾ ਥੋੜੀ ਜਿਹੀ ਹਵਾ ਵੱਧ ਗਈ ਆ ਨਾ, ਡਿੱਗ ਜਾਣੀ ਆ।
ਆਹ ਦੇਖ, ਉੱਥੋਂ ਮੁੜ ਕੇ
ਮੰਮੀ ਡਿੱਗ ਡਿੱਗ ਜਾਣੀ ਇਹ, ਡਿੱਗ ਜਾਣੀ ਇਹ। ਮੁੰਡਾ ਪਰੇ ਰੱਖੋ ਉਹਨੂੰ, ਫੜੇ ਰੱਖੋ ਫੜ ਕੇ
ਇਹਨੂੰ ਅੰਦਰ ਕੁੰਡੀ ਮਾਰ ਦੋ।
ਇਹਨੂੰ, ਰੋਣ ਦੇ ਅੰਦਰ ਹੀ ਅੱਜ ਫੇ ਕੋਈ ਨਾ। ਚਾਹ ਆ ਗਈ ਆ ਜੀ ਆਪਣੀ।
ਹਵਾ ਵਗਣ ਡਈ ਆ।
ਉਹ ਦੇਖੋ ਜੀ ਡਿੱਗਣ ਵਾਲੀ ਆ ਟਾਹਲੀ ਸਾਹਮਣੇ, ਤਾਂ ਤੁਸੀਂ ਦੇਖ ਸਕਦੇ ਹੋ। ਇਹ ਉਧਰਲੇ ਪਾਸੇ ਜਾਂ ਦੋਨਾਂ ਪਾਸੇ ਇੱਕ ਪਾਸੇ ਕੜਕ ਦੇਣੀ ਆਵਾਜ਼ ਨੂੰ।
ਦੋ ਕੁ ਚੜਾ ਲੈਨੇ ਇਹਨੂੰ ਚੰਗੀ ਤਰ੍ਹਾਂ ਆ ਕੇ ਦੇਖ ਲੈਣ।
ਹਾਂ ਥੋੜੀ ਤੇਜ਼ ਆਵਾਜ਼ ਤੇ ਡਿੱਗ ਜਾਣੀ। ਮਨਵੀਰ ਉੱਧਰ ਰਹਿ, ਇਹ ਰੋਡ ਵੱਲ ਹੋਣੀ, ਇੱਧਰ ਨੂੰ ਡਿੱਗਣੀ। ਉਹ ਡਿੱਗਣ ਵਾਲੀ ਉੱਪਰ ਉਹ ਹਿਲਦੀ ਪਈ ਆ।
ਇਹ ਢਾਲ ਇਹਨੂੰ ਆ।
ਉਹ ਦੇ ਉਹ ਦੇ ਹਿਲਦੀ ਕਿੱਦਾਂ ਪਈ ਉਹ ਉਹ ਦੇ। ਮੰਮੀ ਹਾਂ ਇਹਦੀ ਢਾਲ ਐ ਨੂੰ ਆ, ਸਹੀ ਗੱਲ ਤੁਹਾਡੀ।
ਮੈਂ ਤਾਂ ਹੀ ਕਹਿੰਦੀ ਆ,
ਇੱਥੇ ਇੱਕ ਡਿੱਗਣੀ, ਇੱਥੇ ਕੱਕ ਡਿੱਗਣੀ ਇਹ।
ਆਪਣੇ ਵੱਲ ਨੂੰ ਆ ਢਾਲੇ ਦੀ।
ਮੈਂ ਤਾਂ ਕਹਿੰਦੀ
ਜਿੱਦਾਂ ਡਿੱਗੀ ਨਾਲ ਹੀ ਅੰਦਰ ਬਾੜ ਦੇਣੀ ਮੈਂ। ਅੱਗ ਉੱਗ ਬਾਲਾਂਗੇ ਜੀ, ਗਾਂ ਰੋਟੀ ਰੋਟੀ ਬਣਾਵਾਂਗੇ ਕਿਤੇ ਇੱਥੇ, ਸਾਗ ਸੂਗ ਦਾ ਮੌਸਮ ਆਇਆ।
ਉਹ ਉੱਤੋਂ ਕਿੱਦਾਂ ਘੁੰਮਦੇ ਸਾਰੇ।
ਹਿਲਦੀ ਪਈ ਆ ਉਹਦੇ, ਟੁੱਟ ਗਈ ਨਾ ਸਾਡੀ, ਜਮਾ ਹੀ ਟੁੱਟੀ ਪਈ ਆ।
ਉਹ ਵੇਖੋ ਲੱਗਦੇ ਪੰਦਰਾਂ ਕੁ ਦਿਨ। ਆ ਜਾ ਮੇਰੇ ਕੋਲ।
ਪਤਾ ਨਹੀਂ ਕਿੰਨੀ ਕੁ ਵਾਰੀ ਦਿਹਾੜੀ ਦਾ ਨਹਾ ਲਈਦਾ।
ਉਹ ਚਾਹ ਚੱਕ ਲੈ।
ਚੱਕਦੀ ਆ। ਮੈਂ ਕਿਹਾ ਮੈਂ ਕਿਹਾ ਮੰਮਾ ਟਾਲੀ ਦਾ ਔਖਾ ਹੀ ਆ।
ਮੈਨੂੰ ਇੱਧਰ ਆ। ਇਹਨੂੰ ਲੱਗਦੀ ਆ, ਇਹਦਾ ਸਿਰ ਜਿਹਾ ਟੁੱਟਣਾ ਉੱਪਰਲਾ।
ਹੂੰ
ਉਨੀ ਡੈਪਣੀ ਹੈ ਜਿੰਨੀ ਕੁ
ਮੇਰੇ ਵਾਲ ਹੀ ਐ ਨੰਬਰਾਂ ਨੂੰ ਜਾਣਦਾ ਆ। ਨਾ ਨਾ ਇੱਧਰ ਨੂੰ ਆ ਜਾਓ ਪੁੱਤ, ਹਵਾ ਚੱਲਦੀ ਆ।
ਇੱਧਰ ਆ ਜਾ। ਉਹਦੇ ਸਿਰ ਤਾਂ ਸਿਰ ਤਾਂ ਫਿਰਦੀ ਲੱਗਦੀ।
ਹਾਂ ਕੀ ਨਾ ਨਾ ਬੇਕੋ ਹੈ ਹੀ ਨਹੀਂ ਪੁੱਤ।
ਦਿੱਕਤ ਆ ਗਈ। ਮੈਂ ਤਾਂ ਸਾਹ ਹੀ ਨਹੀਂ ਆਉਂਦਾ ਉਦੋਂ ਮੈਂ ਚਾਹ ਪੀ ਲਈ, ਮੈਂ ਕਿਹਾ ਪਾਣੀ ਜਿਹੜਾ ਜ਼ਿਆਦਾ ਪੀਂਦਾ ਨਾ ਕੰਟਰੋਲ ਦੀ ਤੇ ਆਹ ਕੀ ਆਹ ਅੰਦਰੋਂ ਬਾਹਰ ਆ ਗਈ।
ਫੜ ਫੜ। ਹਾਂ, ਆ ਗਈ।
ਚਾਨਣੀ ਬਾਹਰ ਆ ਗਈ। ਆਪਨ ਭਾਰ ਰੱਖਣਾ ਸੀ ਇੱਥੇ, ਆਹ ਲੈ ਲਾ, ਆਹ ਲੈ।
ਹੁਣ ਟੁੱਟ ਚੱਲੀ।
ਇਹ ਉੱਡੇ ਨਾ ਜਾਵੇ, ਤਾਂ ਹੀ ਮੈਂ ਕਿਹਾ ਸੀ ਇੱਥੇ ਭਾਰ ਰੱਖ।
ਸਾਡੀ ਜਿਹੜੀ ਚਾਨਣੀ ਇਹ ਵੀ ਆ ਗਈ ਬਾਹਰ। ਔਖਾ।
ਹੈਂ।
ਆਏ ਹਾਏ, ਅੱਖਾਂ 'ਚ ਤਾਂ ਘੱਟਾ ਪੈਂਦਾ ਪਿਆ। ਨਨੂ, ਕੀ ਹੋਇਆ? ਨਨੂ ਸਾਡਾ ਖੁਸ਼ ਹੁੰਦਾ ਪਿਆ। ਉਹਨੂੰ ਇਹ ਆ ਕਿ ਹਵਾ ਦੇ ਨਾਲ ਉੱਡੀ ਜਾਂਦੀ ਪਈ। ਉਹ ਦੇਖੋ, ਪੰਛੀ ਵੀ ਕੰਮ ਨਹੀਂ ਕਰਨ ਦੇ ਵਿਚਾਰੇ, ਪਰ ਵੀ ਉਹਨਾਂ ਦੇ ਕੰਮ ਨਹੀਂ ਕਰਦੇ। ਬਹੁਤ ਜ਼ਿਆਦਾ ਹਨੇਰੀ ਤੇ ਤੂਫਾਨ ਬਹੁਤ ਜ਼ਿਆਦਾ ਆ ਚੁੱਕਿਆ ਹੈ ਤੇ ਮੰਮਾ ਉਧਰੋਂ ਉਹਨੂੰ ਕਰਦੇ ਪਏ ਸਹੀ ਤੇ ਉਧਰੋਂ ਕੁੰਡਾ ਵੀ ਬਾਹਰੋਂ ਲਾ ਗਏ ਆ ਵੀ ਜਿਹੜਾ ਮੈਂ ਅੰਦਰ ਚੱਲ ਜਾਵਾਂ। ਕੁੰਡਾ ਵੀ ਬਾਹਰੋਂ ਲਾ ਗਏ ਆ। ਮੰਮਾ, ਖੁੱਲੂਗਾ ਨੀ ਕੁੰਡਾ ਕੀ? ਆ ਦਾਦੀ ਨੇ ਕੁੰਡਾ ਮਾਰਤਾ ਆਪਾਂ ਨੂੰ, ਦਾਦੀ ਨੇ ਕੁੰਡਾ ਮਾਰਤਾ ਆਪਾਂ ਨੂੰ। ਬਿੱਕੂ ਗਿਆ ਹੋਇਆ ਮੈਡੀਕਲ ਤੇ, ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਸਾਰਾ ਉਹਨਾਂ ਨੇ ਵਲੌਗ ਬਣਾਇਆ, ਤੇ ਇਸ ਕਰਕੇ ਹੁਣ ਕਹਿੰਦੇ ਕਿ ਮੈਂ ਥੋੜਾ ਜਿਹਾ ਸ਼ਾਮ ਨੂੰ ਨਿਕਲ ਜਾਵਾਂ ਤੇ ਥੋੜੀ ਬਹੁਤੀ ਸੈਰ ਜੀ ਕਰ ਲਵਾਂ। ਤੇ ਹੁਣ ਉਹ ਗਏ ਆ ਘੁੰਮਣ ਫਿਰਨ, ਗੇੜੀ ਲਾਉਣ ਦੁਕਾਨ ਤੇ।